2 ਕਰੋੜ ਦੀ Porsche ਕਾਰ ਦੇ ਨਾਲ ਦੋ ਨੌਜਵਾਨਾਂ ਨੂੰ ਕੁਚਲਣ ਵਾਲੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੀ ਵੱਡੀ ਕਾਰਵਾਈ ਹੋ ਗਈ ਹੈ। ਜੀ ਹਾਂ, ਪੁਲਿਸ ਨੇ ਜੋ ਉਕਤ ਵਿਅਕਤੀ ਸੀ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਨੌਜਵਾਨ ਜਿਸ ਦੇ ਵੱਲੋਂ ਦੋ ਮੁੰਡੇ ਕੁੜੀ ਨੂੰ ਕੁਚਲ ਦਿੱਤਾ ਗਿਆ ਸੀ ਆਪਣੀ Porsche ਗੱਡੀ ਦੇ ਨਾਲ, ਤੇ ਉਸ ਨੂੰ ਉਸਦੇ ਪਿਤਾ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤੇ ਪੁਲਿਸ ਦੀ ਵੱਡੀ ਕਾਰਵਾਈ ਇਸ ਮਾਮਲੇ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ਾਲ ਅਗਰਵਾਲ, ਜੋ ਕਿ ਮੁੰਡੇ ਦਾ ਪਿਤਾ ਹੈ, ਉਹ ਇਸ ਘਟਨਾ ਦੇ ਬਾਅਦ ਤੋਂ ਫਰਾਰ ਚੱਲ ਰਿਹਾ ਸੀ, ਪਰ ਉਸ ਨੂੰ ਔਰੰਗਾਬਾਦ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ। ਤਾਂ 18 ਮਈ ਦਾ ਇਹ ਮਾਮਲਾ, ਜਦੋਂ ਗੋਲੀ ਵਾਂਗੂ ਸ਼ੂਕਦੀ ਹੋਈ ਜਾਂਦੀ ਹੈ Porsche ਕਾਰ ਪੁਣੇ ਦੀਆਂ ਸੜਕਾਂ ਦੇ ਉੱਤੇ ਔਰ ਉਸੇ ਦੌਰਾਨ ਅੱਗੇ ਜਾਂਦੀ ਇੱਕ ਬਾਈਕ ਨੂੰ ਟੱਕਰ ਮਾਰ ਦਿੰਦੀ ਹੈ, ਤਾਂ ਮੁੰਡੇ ਕੁੜੀ ਨੂੰ ਹਵਾ ਦੇ ਵਿੱਚ ਉਡਾ ਦਿੰਦੀ ਹੈ, ਜਿਸ ਦੇ ਦੌਰਾਨ ਜੋ ਕੁੜੀ ਕਈ ਫੁੱਟ ਉਛਲ ਕੇ ਹੇਠਾਂ ਡਿੱਗਦੀ ਹੈ ਔਰ ਦੂਸਰਾ ਮੁੰਡਾ ਜੋ ਉਸ ਬਾਈਕ ਦੇ ਉੱਤੇ ਸਵਾਰ ਸੀ ਉਹ ਕਿਸੇ ਹੋਰ ਗੱਡੀ ਦੇ ਨਾਲ ਜਾ ਕੇ ਟਕਰਾ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਹੀ ਦੋਹਾਂ ਜਣਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜੋ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉੱਥੇ ਜੋ ਮੌਜੂਦ ਭੀੜ ਹੁੰਦੀ ਹੈ ਉਸ ਦੇ ਵੱਲੋਂ ਉਸ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਨਾਮੀ ਬਿਲਡਰ ਦਾ ਮੁੰਡਾ ਦੱਸਿਆ ਜਾ ਰਿਹਾ ਹੈ, ਵਿਸ਼ਾਲ ਅਗਰਵਾਲ ਦਾ ਬੇਟਾ ਸੀ ਔਰ ਜਿਸ ਦੇ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਗੱਡੀ ਚਲਾਈ ਜਾ ਰਹੀ ਸੀ ਔਰ ਨਸ਼ੇ ਦੇ ਵਿੱਚ ਧੁੱਤ ਹੋ ਕੇ ਕਿਸ ਤਰ੍ਹਾਂ ਦੋ ਨੌਜਵਾਨਾਂ ਲਈ, ਇੱਕ ਮੁੰਡੇ ਕੁੜੀ ਲਈ ਇਹ ਨੌਜਵਾਨ ਕਾਲ ਬਣ ਜਾਂਦਾ ਹੈ। ਤਾਂ ਨਾਬਾਲਗ ਹੋਣ ਦੇ ਚਲਦੇ ਹਾਲਾਂਕਿ ਵਿਸ਼ਾਲ ਦੇ ਬੇਟੇ ਨੂੰ 15 ਘੰਟਿਆਂ ਦੇ ਵਿੱਚ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਅਦਾਲਤ ਦੇ ਵੱਲੋਂ 15 ਘੰਟਿਆਂ ਦੇ ਵਿੱਚ ਜ਼ਮਾਨਤ ਦਿੱਤੀ ਜਾਂਦੀ ਹੈ ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਟ੍ਰੈਫਿਕ ਨਿਯਮਾਂ ਦੇ ਨਾਲ ਉਹ ਦੇਖੇ ਕਿ ਕਿਸ ਤਰ੍ਹਾਂ ਪੁਲਿਸ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੀ ਹੈ ਜਾਂ ਕਰਵਾਉਂਦੀ ਹੈ, ਤੇ ਟ੍ਰੈਫਿਕ ਪੁਲਿਸ ਦੇ ਨਾਲ ਉਸ ਦੀ ਡਿਊਟੀ ਲਗਾਈ ਜਾਂਦੀ ਹੈ। ਨਾਲ ਹੀ ਉਸ ਨੂੰ ਇੱਕ ਲੇਖ ਲਿਖਣ ਨੂੰ ਕਿਹਾ ਜਾਂਦਾ ਹੈ ਜੋ ਕਿ ਟ੍ਰੈਫਿਕ ਨਿਯਮਾਂ ਬਾਰੇ ਹੋਵੇ। ਤਾਂ ਇਸ ਤਰ੍ਹਾਂ ਦੀ ਸਜ਼ਾ ਉਸ ਨੂੰ ਹਾਸੋਹੀਣੀ ਸਜ਼ਾ ਦਿੱਤੀ ਜਾਂਦੀ ਹੈ ਅਦਾਲਤ ਦੇ ਵੱਲੋਂ। ਪਰ ਦੂਸਰੇ ਪਾਸੇ ਹੁਣ ਵੱਡੀ ਕਾਰਵਾਈ ਇਸ ਮਾਮਲੇ ਦੇ ਵਿੱਚ ਹੋਈ ਹੈ, ਮੁੰਡੇ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਵਿਸ਼ਾਲ ਅਗਰਵਾਲ, ਜੋ ਕਿ ਪੁਣੇ ਦੇ ਵਿੱਚ, ਜੋ ਕਿ ਔਰੰਗਾਬਾਦ ਦੇ ਵਿੱਚ ਉੱਥੋਂ ਗ੍ਰਿਫਤਾਰ ਕੀਤਾ ਗਿਆ। ਅੱਜ ਸਵੇਰੇ ਹੀ ਗ੍ਰਿਫਤਾਰੀ ਹੋਈ ਹੈ ਵਿਸ਼ਾਲ ਅਗਰਵਾਲ ਦੀ। ਨਾਮੀ ਬਿਲਡਰ ਦੱਸਿਆ ਜਾ ਰਿਹਾ ਹੈ ਜਿਸ ਦੇ ਮੁੰਡੇ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ 17 ਸਾਲਾਂ ਦਾ ਮੁੰਡਾ ਦੱਸਿਆ ਜਾ ਰਿਹਾ ਹੈ, ਹਜੇ 18 ਸਾਲਾਂ ਦਾ ਪੂਰਾ ਹੋਇਆ ਨਹੀਂ ਸੀ। ਇਸੇ ਦੇ ਚਲਦੇ ਇਸ ਪੂਰੀ ਸਜ਼ਾ ਦੇ ਵਿੱਚੋਂ ਉਸ ਨੂੰ ਜੋ ਰਾਹਤ ਮਿਲ ਜਾਂਦੀ ਹੈ, ਬਚ ਕੇ ਨਿਕਲ ਜਾਂਦਾ। ਹਾਲਾਂਕਿ ਜੋ ਮ੍ਰਿਤਕ ਨੌਜਵਾਨ ਸੀ ਔਰ ਕੁੜੀ ਸੀ, ਉਸ ਦੇ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਉਸ ਨੂੰ ਨਾਬਾਲਗ ਦੇ ਵਾਂਗ ਟਰੀਟ ਨਾ ਕੀਤਾ ਜਾਵੇ, ਕਿਉਂਕਿ ਸਿਰਫ ਕੁਝ ਮਹੀਨਿਆਂ ਦਾ ਫਰਕ ਸੀ, 18 ਸਾਲਾਂ ਦਾ ਉਸਨੇ ਹੋ ਜਾਣਾ ਸੀ ਔਰ ਉਸ ਦੇ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਜਿਸ ਦੇ ਵਿੱਚ ਇੱਕ ਮੁੰਡੇ ਕੁੜੀ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਬੇਰਹਿਮੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਉਂਕਿ ਗੱਡੀ 2 ਕਰੋੜ ਦੀ ਗੱਡੀ ਉਹ ਚਲਾ ਰਿਹਾ ਸੀ ਔਰ ਨਸ਼ੇ ਦੇ ਵਿੱਚ ਟੱਲੀ ਹੋ ਕੇ ਕਿਸ ਤਰ੍ਹਾਂ ਉਹ ਗੱਡੀ ਚਲਾ ਰਿਹਾ ਸੀ, ਪੂਰੀ ਤਰ੍ਹਾਂ ਸ਼ੂਕਦੀ ਹੋਈ ਗੋਲੀ ਦੇ ਵਾਂਗ ਇਹ ਗੱਡੀ ਜਿੱਥੋਂ ਨਿਕਲਦੀ ਹੈ ਉੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤਾਂ ਅੱਗੇ ਜਾ ਕੇ ਇੱਕ ਬਾਈਕ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਨੌਜਵਾਨ ਮੁੰਡੇ ਕੁੜੀ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੀ ਕਾਰਵਾਈ ਇਸ ਮਾਮਲੇ ਦੇ ਵਿੱਚ ਵਿਸ਼ਾਲ ਅਗਰਵਾਲ, ਜੋ ਕਿ ਮੁੰਡੇ ਦਾ ਪਿਤਾ ਦੱਸਿਆ ਜਾ ਰਿਹਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਦੇ ਉੱਤੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਚਲਾਇਆ ਜਾਵੇਗਾ ਕਿ ਆਖਿਰ ਉਸਨੇ ਆਪਣੇ ਨਾਬਾਲਗ ਪੁੱਤ ਨੂੰ ਕਾਰ ਚਲਾਉਣ ਲਈ ਕਿਉਂ ਦਿੱਤੀ, ਕਿਉਂਕਿ ਇਸ ਤਰ੍ਹਾਂ ਦੇ ਨੌਜਵਾਨ, ਇਸ ਤਰ੍ਹਾਂ ਦੇ ਬੱਚੇ ਜੋ ਸੜਕਾਂ ਦੇ ਉੱਤੇ ਇਸ ਤਰ੍ਹਾਂ ਕਾਰ ਚਲਾਉਂਦੇ ਨੇ, ਗੱਡੀਆਂ ਚਲਾਉਂਦੇ ਨੇ, ਤਾਂ ਉਹ ਇੱਕ ਤਰੀਕੇ ਦੇ ਨਾਲ ਐਟਮ ਬੰਬ ਬਣ ਕੇ ਘੁੰਮਦੇ ਨੇ ਔਰ ਉੱਥੇ ਕਿਸੇ ਦੀ ਵੀ ਜਾਨ ਨੂੰ ਇਹ ਖਤਰਾ ਪੈਦਾ ਕਰ ਸਕਦੇ ਨੇ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਉੱਥੇ ਹੀ ਇਸ Porsche ਕਾਰ ਵਾਲੇ ਮੁੰਡੇ ਨੂੰ ਜੋ ਕਾਬੂ ਕਰ ਲਿਆ ਜਾਂਦਾ ਤਾਂ ਉਸ ਦਾ ਕੁਟਾਪਾ ਵੀ ਚਾੜਿਆ ਜਾਂਦਾ ਹੈ। ਪਰ ਕਾਨੂੰਨ ਦੇਖ ਲਓ ਤੁਸੀਂ, ਕਾਨੂੰਨ ਦੇ ਨਜ਼ਰਾਂ ਦੇ ਵਿੱਚ ਉਹ ਨਾਬਾਲਗ ਹੈ, ਇਸੇ ਦੇ ਚੱਲਦੇ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ 15 ਘੰਟਿਆਂ ਦੇ ਵਿੱਚ ਹੀ, ਮਹਿਜ 15 ਘੰਟਿਆਂ ਦੇ ਵਿੱਚ ਹੀ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਔਰ ਜੋ ਸਜ਼ਾ ਦਿੱਤੀ ਜਾਂਦੀ ਹੈ ਬੇਹੱਦ ਹੈਰਾਨਗੀ ਵਾਲੀ, ਸਿਰਫ ਇੱਕ ਲੇਖ ਲਿਖਣ ਲਈ ਕਿਹਾ ਜਾਂਦਾ ਹੈ ਕਿ 300 ਸ਼ਬਦਾਂ ਦਾ ਇੱਕ ਲੇਖ ਲਿਖਿਆ ਜਾਵੇ ਔਰ ਟ੍ਰੈਫਿਕ ਨਿਯਮਾਂ ਬਾਰੇ ਉਸ ਦੇ ਵਿੱਚ ਜਾਣਕਾਰੀ ਹੋਵੇ, ਤਾਂ ਇਹ ਸਜ਼ਾ ਉਸ ਨੂੰ ਦਿੱਤੀ ਜਾਂਦੀ ਹੈ। ਪਰ ਉਧਰ ਦੂਸਰੇ ਪਾਸੇ ਕਿਸੇ ਦਾ ਪਰਿਵਾਰ ਉਜੜ ਗਿਆ, ਕਿਸੇ ਦੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਇਸ ਮਾਮਲੇ ਦੇ ਵਿੱਚ। ਇੱਕ ਨੌਜਵਾਨ ਮੁੰਡਾ ਜੋ ਆਪਣੇ ਪਰਿਵਾਰ ਦਾ ਸ਼ਾਇਦ ਸਹਾਰਾ ਸੀ, ਇੱਕ ਨੌਜਵਾਨ ਕੁੜੀ ਜੋ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਬਾਰੇ ਸੋਚ ਰਹੀ ਸੀ, ਜੋ ਆਪਣੇ ਪਰਿਵਾਰ ਦਾ ਸਹਾਰਾ ਹੋ ਸਕਦੀ ਹੈ, ਕਿੰਨੇ ਸੁਪਨੇ ਉਹਨਾਂ ਨੂੰ ਲੈ ਕੇ ਪਰਿਵਾਰ ਵਾਲਿਆਂ ਦੇ ਵੱਲੋਂ ਦੇਖੇ ਗਏ ਹੋਣਗੇ, ਪਰ ਇਸ ਤਰ੍ਹਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਸੜਕ ਦੇ ਉੱਤੇ ਇਸ ਤਰ੍ਹਾਂ ਉਹਨਾਂ ਦੀ ਮੌਤ ਮੇਲਦੀ ਫਿਰ ਰਹੀ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਸੀ, ਨੌਜਵਾਨ ਮੁੰਡਾ ਜਿਸ ਦੇ ਵੱਲੋਂ ਇਸ ਕਾਰ ਜੋ ਕਾਰ ਚਲਾਈ ਜਾ ਰਹੀ ਸੀ, ਤਾਂ ਉਹ ਵੀ ਇਸ ਹਾਦਸੇ ਦੇ ਵਿੱਚ ਬਾਲ-ਬਾਲ ਬਚਦਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਕਾਰ ਦਾ ਜੋ ਏਅਰ ਬੈਗ ਹੈ ਉਹ ਮੌਕੇ ਦੇ ਉੱਤੇ ਖੁੱਲ ਜਾਂਦਾ ਹੈ, ਜਿਸ ਕਰਕੇ ਜੋ ਕਾਰ ਦੇ ਵਿੱਚ ਸਵਾਰ ਸੀ, ਹਾਲਾਂਕਿ ਉਹਨਾਂ ਦੀ ਜਾਨ ਬਚ ਜਾਂਦੀ ਹੈ, ਪਰ ਇਹ ਨੌਜਵਾਨ ਇੱਕ ਨੌਜਵਾਨ ਮੁੰਡੇ ਕੁੜੀ ਲਈ ਕਾਲ ਬਣ ਜਾਂਦਾ ਹੈ। ਕਿਸ ਤਰ੍ਹਾਂ ਗੋਲੀ ਵਾਂਗ ਉਸਦੇ ਕੋਲ ਵੱਲੋਂ ਕਾਰ ਚਲਾਈ ਜਾ ਰਹੀ ਸੀ, 200 ਦੀ ਸਪੀਡ ਦੇ ਉੱਤੇ ਉਹ ਕਾਰ ਦੌੜਾ ਰਿਹਾ ਸੀ ਔਰ ਜਦੋਂ ਇਹ ਕਾਰ ਨਿਕਲਦੀ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ ਤਾਂ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿੰਨੀ ਜ਼ਿਆਦਾ ਸਪੀਡ ਦੇ ਵਿੱਚ, ਤੇਜ਼ ਸਪੀਡ ਦੇ ਵਿੱਚ ਉਸਦੇ ਵੱਲੋਂ ਕਾਰ ਸੜਕਾਂ ਦੇ ਉੱਤੇ ਦੌੜਾਈ ਜਾ ਰਹੀ ਸੀ ਔਰ ਕਿਸੇ ਨਾ ਕਿਸੇ ਦਾ ਇਹ ਕਾਲ ਜ਼ਰੂਰ ਬਣਨੀ ਸੀ। ਔਰ ਇਸੇ ਤਰ੍ਹਾਂ ਹੋਇਆ, ਇੱਕ ਨੌਜਵਾਨ ਮੁੰਡੇ ਕੁੜੀ ਨੂੰ ਟੱਕਰ ਮਾਰ ਦਿੰਦੀ ਹੈ। ਬਾਈਕ ਤੇ ਸਵਾਰ ਅੱਗੇ ਜਾ ਰਹੇ ਸੀ ਇਸ ਕਾਰ ਦੇ, ਪਰ ਨਹੀਂ ਪਤਾ ਸੀ ਕਿ ਪਿੱਛੋਂ ਇਸ ਤਰ੍ਹਾਂ ਮੌਤ ਤੇਜ਼ ਰਫ਼ਤਾਰ ਦੇ ਨਾਲ ਉਹਨਾਂ ਵੱਲ ਵੱਧ ਰਹੀ ਹੈ। ਤਾਂ ਉਹਨਾਂ ਨੌਜਵਾਨ ਮੁੰਡੇ ਕੁੜੀ ਦੇ ਵਿੱਚ ਟੱਕਰ ਮਾਰ ਦਿੰਦੀ ਹੈ ਕਾਰ ਔਰ ਕਈ ਫੁੱਟ ਉੱਪਰ ਉਛਲਦੀ ਨੇ। ਜੋ ਦੱਸਣ ਵਾਲੇ ਨੇ, ਚਸ਼ਮਦੀਦ ਨੇ, ਉਹ ਦੱਸਦੇ ਨੇ ਕਿ ਕਿਸ ਤਰ੍ਹਾਂ ਕਈ ਫੁੱਟ ਉੱਚੀ ਕੁੜੀ ਉਛਲਦੀ ਹੈ ਔਰ ਉਛਲ ਕੇ ਹੇਠਾਂ ਡਿੱਗਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਦੂਸਰੇ ਪਾਸੇ ਜੋ ਮੁੰਡਾ ਸੀ, ਬਾਈਕ ਸਵਾਰ ਸੀ, ਤਾਂ ਉਹ ਵੀ ਕਈ ਫੁੱਟ ਉੱਚਾ ਉਛਲਦਾ ਹੈ ਔਰ ਅੱਗੇ ਜਾ ਕੇ ਕਿਸੇ ਕਾਰ ਦੇ ਅੱਗੇ ਡਿੱਗਦਾ ਹੈ ਤੇ ਕਾਰ ਦੇ ਨਾਲ ਟਕਰਾ ਜਾਂਦਾ ਹੈ, ਜਿਸ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਤੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਦੋ ਘਰਾਂ ਨੂੰ ਜੋ ਦੋ ਘਰ ਬਰਬਾਦ ਕਰ ਦਿੱਤੇ ਇਸ ਮੁੰਡੇ ਨੇ। ਇੱਕ ਰਈਸ ਜ਼ਾਦਾ ਕਿਹਾ ਜਾ ਸਕਦਾ ਹੈ, ਸੜਕਾਂ ਦੇ ਉੱਤੇ ਮੌਤ ਬਣ ਕੇ ਘੁੰਮ ਰਿਹਾ ਸੀ ਔਰ ਕਿਸ ਤਰ੍ਹਾਂ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਅਦਾਲਤ ਦੇ ਵੱਲੋਂ ਜੋ ਸਜ਼ਾ ਦਿੱਤੀ ਗਈ ਹੈ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ 300 ਸ਼ਬਦਾਂ ਦਾ ਇੱਕ ਲੇਖ ਲਿਖਣ ਦੇ ਨਾਲ ਸ਼ਾਇਦ ਕਿਸੇ ਦੀ ਜ਼ਿੰਦਗੀ ਵਾਪਸ ਨਹੀਂ ਆਵੇਗੀ। ਸ਼ਾਇਦ ਉਸ ਮੁੰਡੇ ਨੂੰ ਜੇਕਰ ਸਬਕ ਸਿਖਾਉਣ ਦੀ ਗੱਲ ਕਹੀ ਵੀ ਜਾ ਰਹੀ ਹੈ ਤਾਂ ਸ਼ਾਇਦ ਇਹ ਇੰਨਾ ਵੱਡਾ ਸਬਕ ਨਹੀਂ ਹੈ, ਪਰ ਦੂਸਰੇ ਪਾਸੇ ਇਹਨਾਂ ਮਾਪਿਆਂ ਦੇ ਬਾਰੇ ਤੁਸੀਂ ਕੀ ਕਹੋਗੇ ਜਿਨ੍ਹਾਂ ਦੇ ਵੱਲੋਂ ਆਪਣੇ ਨਾਬਾਲਗ ਬੱਚਿਆਂ ਦੇ ਹੱਥਾਂ ਦੇ ਵਿੱਚ ਇਸ ਤਰ੍ਹਾਂ ਗੱਡੀਆਂ ਦੀਆਂ ਚਾਬੀਆਂ ਫੜਾ ਦਿੱਤੀਆਂ ਜਾਂਦੀਆਂ ਨੇ, ਗੱਡੀਆਂ ਫੜਾ ਦਿੱਤੀਆਂ ਜਾਂਦੀਆਂ ਨੇ ਵੀ ਜਾਓ ਬੇਟਾ, ਤੁਸੀਂ ਜਾ ਕੇ ਸੜਕਾਂ ਦੇ ਉੱਤੇ ਮੌਤ ਬਣ ਕੇ ਮਿਲੋ? ਤਾਂ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਆਪ ਇਹਨਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਸੱਦਾ ਦਿੱਤਾ ਜਾਂਦਾ ਹੈ? ਤੇ ਇਸ ਤਰ੍ਹਾਂ ਦੇ ਮਾਪਿਆਂ ਦੇ ਬਾਰੇ ਕੀ ਕਹੋਗੇ ਔਰ ਇਸ ਪਿਤਾ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਨਾਮੀ ਬਿਲਡਰ ਹੈ, 15 ਘੰਟਿਆਂ ਦੇ ਵਿੱਚ ਜੋ ਆਪਣੇ ਬੇਟੇ ਨੂੰ ਛਡਵਾ ਸਕਦਾ ਹੈ, ਤਾਂ ਉਸ ਪਿਤਾ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਉਸਦੇ ਬੇਟੇ ਦੀ ਗਲਤੀ ਦੇ ਨਾਲ ਹੀ ਦੋ ਲੋਕਾਂ ਦੀ ਮੌਤ ਹੋਈ ਹੈ, ਦੋ ਨੌਜਵਾਨ ਮੁੰਡੇ ਕੁੜੀ ਜੋ ਕਿ ਸ਼ਾਇਦ ਆਪਣੇ ਪਰਿਵਾਰ ਦੇ ਸਹਾਰੇ ਸੀ, ਜਿਨ੍ਹਾਂ ਦੇ ਵੱਲੋਂ ਆਪਣੇ ਪਰਿਵਾਰ ਨੂੰ ਪਾਲਿਆ ਜਾ ਰਿਹਾ ਸੀ। ਕਈ ਸੁਪਨੇ ਜਿਨ੍ਹਾਂ ਦੇ ਪਰਿਵਾਰਾਂ ਵੱਲੋਂ ਉਹਨਾਂ ਨੂੰ ਲੈ ਕੇ ਦੇਖੇ ਗਏ ਹੋਣਗੇ, ਪਰ ਨਹੀਂ ਪਤਾ ਸੀ ਕਿ ਸੜਕ ਤੇ ਇਸ ਤਰ੍ਹਾਂ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਘਰੋਂ ਨਿਕਲੇ ਸੀ, ਸ਼ਾਇਦ ਆਪਣੇ ਕਈ ਕੰਮ ਕਰਕੇ ਵਾਪਸ ਪਰਤ ਰਹੇ ਹੋਣਗੇ, ਪਰ ਨਹੀਂ ਪਤਾ ਸੀ ਕਿ ਵਾਪਸੀ ਨਹੀਂ ਹੋ ਸਕੇਗੀ, ਕਿਉਂਕਿ ਸੜਕਾਂ ਦੇ ਉੱਤੇ ਇਸ ਤਰ੍ਹਾਂ ਕੋਈ ਅਵਾਰਾਗਰਦੀ ਕਰਦਾ ਘੁੰਮ ਰਿਹਾ, ਇਸ ਤਰ੍ਹਾਂ ਕੋਈ ਰਈਸ ਜ਼ਾਦਾ ਜੋ ਨਸ਼ੇ ਦੇ ਵਿੱਚ ਚੂਰ ਹੈ ਤਾਂ ਉਹ ਇਸ ਤਰ੍ਹਾਂ ਘੁੰਮ ਰਿਹਾ ਸੜਕਾਂ ਦੇ ਉੱਤੇ। ਨਹੀਂ ਪਤਾ ਸੀ ਕਿ ਇਸ ਤਰ੍ਹਾਂ ਉਹਨਾਂ ਨੂੰ ਮੌਤ ਮਿਲੇਗੀ। ਪਰ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਤੁਹਾਨੂੰ ਉਹ ਵੀ ਤਸਵੀਰ ਦਿਖਾਵਾਂਗੇ ਜਦੋਂ ਇਹ ਜੋ ਕਾਰ ਹੈ ਉਹਨਾਂ ਦੀ, Porsche ਕਾਰ, ਤਾਂ ਕਿਵੇਂ ਗੋਲੀ ਵਾਂਗ ਸ਼ੂਕਦੀ ਹੋਈ ਉੱਥੋਂ ਨਿਕਲਦੀ ਹੈ ਔਰ ਜਿੱਥੇ ਵੀ ਜਿਸਨੇ ਵੀ ਇਹ ਵੀਡੀਓ ਦੇਖੀ ਉਹਨਾਂ ਦੇ ਵੀ ਦਿਲ ਦਹਿਲ ਗਏ, ਕਿਉਂਕਿ ਪਤਾ ਸੀ ਕਿ ਇਹ ਕਾਰ ਅੱਗੇ ਨਾ ਜਾ ਕੇ ਕਿਸੇ ਨਾ ਕਿਸੇ ਦਾ ਕਾਲ ਜ਼ਰੂਰ ਬਣੇਗੀ। ਤਾਂ ਉਸੇ ਤਰ੍ਹਾਂ ਹੋਇਆ, ਦੋ ਨੌਜਵਾਨ ਮੁੰਡੇ ਕੁੜੀ ਦੀ ਮੌਤ ਇਸ ਮਾਮਲੇ ਦੇ ਵਿੱਚ ਹੋ ਗਈ ਹੈ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜੋ ਅਗਰਵਾਲ ਨੇ, ਜੋ ਲੜਕੇ ਦੇ ਪਿਤਾ ਨੇ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਦੇ ਉੱਤੇ ਹੁਣ ਵੱਡੀ ਕਾਰਵਾਈ ਕੀਤੀ ਜਾਵੇਗੀ ਕਿ ਨਾਬਾਲਗ ਬੱਚੇ ਨੂੰ ਉਸ ਦੇ ਵੱਲੋਂ ਗੱਡੀ ਕਿਉਂ ਦਿੱਤੀ ਗਈ। ਨਾਲ ਹੀ ਇਹ ਵੀ ਜਾਂਚ ਕੀਤੀ ਜਾਵੇਗੀ ਕਿ ਗੱਡੀ ਦੇ ਉੱਤੇ ਜੋ ਨੇਮ ਪਲੇਟ ਹੈ ਉਹ ਕਿਉਂ ਨਹੀਂ ਲੱਗੀ ਗਈ ਹੋਈ ਸੀ, ਨੰਬਰ ਪਲੇਟ ਕਿਉਂ ਨਹੀਂ ਲਾਈ ਗਈ ਸੀ ਔਰ ਨਾਲ ਹੀ ਇਹ ਵੀ ਜਾਂਚ ਕੀਤੀ ਜਾਵੇਗੀ ਕਿ ਆਖਿਰ ਇਹ ਕਾਰ ਨੂੰ ਗੈਰਾਜ ਦੇ ਵਿੱਚੋਂ ਕਿਸ ਹਾਲਤ ਦੇ ਵਿੱਚ ਕੱਢਿਆ ਗਿਆ ਸੀ ਔਰ ਕਿਉਂ ਕੱਢਿਆ ਗਿਆ ਸੀ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਨਾਲ ਹੀ ਉਸ ਵਿਅਕਤੀ ਦੇ ਉੱਤੇ ਵੀ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ ਜਿਸ ਵਿਅਕਤੀ ਦੇ ਵੱਲੋਂ ਇਸ ਮੁੰਡੇ ਨੂੰ ਸ਼ਰਾਬ ਪਿਲਾਈ ਜਾਂਦੀ ਹੈ, ਕਿਉਂਕਿ ਨਾਬਾਲਗ ਮੁੰਡਾ ਸੀ ਔਰ ਰਾਤ ਦੇ 2:15 ਦੇ ਵਜੇ ਦਾ ਮਾਮਲਾ ਦੱਸਿਆ ਜਾ ਰਿਹਾ ਜਦੋਂ ਇਹ ਘਟਨਾ ਵਾਪਰਦੀ ਹੈ। 18 ਮਈ ਦੀ ਉਹ ਤਰੀਕ ਜਦੋਂ 2:15 ਵਜੇ ਇਹ ਗੱਡੀ ਸੜਕਾਂ ਦੇ ਉੱਤੇ ਤੇਜ਼ ਰਫ਼ਤਾਰ ਗੋਲੀ ਵਾਂਗੂ ਸ਼ੂਕਦੀ ਹੋਈ ਜਾਂਦੀ ਹੈ ਔਰ ਕਿਸੇ ਨਾ ਕਿਸੇ ਦੀ ਕਾਲ ਬਣੇਗੀ, ਸਭ ਨੂੰ ਪਤਾ ਸੀ, ਔਰ ਅੱਗੇ ਜਾ ਕੇ ਇੱਕ ਨੌਜਵਾਨ ਮੁੰਡੇ ਕੁੜੀ ਦੇ ਵਿੱਚ ਟਕਰਾ ਜਾਂਦੀ ਹੈ ਔਰ ਮੁੰਡੇ ਅਤੇ ਕੁੜੀ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਿਤਾ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ, ਫਰਾਰ ਚੱਲ ਰਿਹਾ ਸੀ ਘਟਨਾ ਤੋਂ ਬਾਅਦ ਔਰ ਹੁਣ ਇਸ ਮਾਮਲੇ ਦੇ ਵਿੱਚ Police ਦੇ ਵੱਲੋਂ ਗ੍ਰਿਫਤਾਰੀ ਕਰ ਲਈ ਗਈ ਹੈ ਔਰ ਉਹ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਕੀਤੀ ਜਾਵੇਗੀ। ਪਰ ਨਾਲ ਹੀ ਨਾਲ ਦੱਸ ਦਈਏ ਕਿ ਮੁੰਡੇ ਨੂੰ ਜ਼ਮਾਨਤ ਮਿਲ ਚੁੱਕੀ ਹੈ, ਕਿਉਂਕਿ ਮਹਿਜ 15 ਘੰਟਿਆਂ ਦੇ ਵਿੱਚ ਜ਼ਮਾਨਤ ਦਿੱਤੀ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਨਾਬਾਲਗ ਮੁੰਡਾ ਸੀ, ਇਸ ਕਰਕੇ ਕੋਈ ਜ਼ਿਆਦਾ ਕਾਰਵਾਈ ਨਹੀਂ ਕੀਤੀ ਗਈ। ਪਰ ਇਸ ਤਰ੍ਹਾਂ ਦੇ ਨੌਜਵਾਨ ਜੋ ਇਸ ਤਰ੍ਹਾਂ ਆਪਣੇ ਬਾਪ ਦੇ ਪੈਸਿਆਂ ਦੇ ਉੱਤੇ ਐਸ਼ ਕਰਦੇ ਨੇ ਔਰ ਸੜਕਾਂ ਦੇ ਉੱਤੇ ਮੌਤ ਬਣ ਕੇ ਘੁੰਮਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਔਰ ਇਸ ਤਰ੍ਹਾਂ ਦੇ ਮਾਪੇ ਜੋ ਆਪਣੇ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਖਤਰੇ ਦੇ ਵਿੱਚ ਪਾਉਂਦੇ ਨੇ ਤੇ ਹੋਰ ਬੱਚਿਆਂ ਲਈ ਵੀ ਕਾਲ ਬਣਦੇ ਨੇ, ਹੋਰ ਲੋਕਾਂ ਲਈ ਵੀ ਕਿਤੇ ਨਾ ਕਿਤੇ ਮੌਤ ਦਾ ਕਾਰਨ ਬਣਦੇ ਨੇ, ਤਾਂ ਇਸ ਤਰ੍ਹਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਔਰ ਇਸ ਤਰ੍ਹਾਂ ਦੀ ਕੀ ਕਾਰਵਾਈ ਇਸ ਵਿਅਕਤੀ ਦੇ ਉੱਤੇ ਹੋਣੀ ਚਾਹੀਦੀ ਹੈ? ਆਪਣੀ ਰਾਏ ਦੇਣਾ।